ਅਲਬਰਟਾ ਨੂੰ ਵੱਖ ਕਰਨ ਦੀ ਜਦੋਂ ਗੱਲਬਾਤ ਹੁੰਦੀ ਹੈ, ਇੱਕ Referendum ਦੀ ਇੱਕ ਅਰਜ਼ੀ ਵੀ ਹੋਈ, ਸਾਈਨ ਵੀ ਕਰਾਏ ਜਾ ਰਹੇ ਨੇ, ਬਹੁਤ ਕੁਝ ਹੋ ਰਿਹਾ ਜੀ। ਪਰ ਉਹ ਜਿਹੜੇ ਕੋਰਟ ਹੈ, ਉਹਨਾਂ ਨੇ ਐਕਸੈਪਟ ਕਰਨਾ ਹੈ ਜੀ ਕਿ ਜਿਹੜਾ ਤੁਸੀਂ ਸਵਾਲ ਪੁੱਛ ਰਹੇ ਹੋ ਜਾਂ ਫਿਰ ਜਿਹੜਾ ਤੁਸੀਂ Referendum ਕਰਾ ਰਹੇ ਹੋ, ਇਹ ਘੱਟੋ ਘੱਟ ਕਨਸਟੀਟਿਊਸ਼ਨ ਦੇ ਵਿੱਚ ਹੈ ਜਾਂ ਨਹੀਂ, ਇਹ ਹੋਣਾ ਚਾਹੀਦਾ ਹੈ ਜਾਂ ਨਹੀਂ।
ਇਹਨਾਂ ਨੇ ਕੋਸ਼ਿਸ਼ ਕੀਤੀ, ਜਿਹੜਾ APP group ਹੈਗਾ, ਕਿ ਇਹ ਅਦਾਲਤ ਵਿੱਚ ਨਹੀਂ ਜਾਣਾ ਚਾਹੀਦਾ ਸੀਗਾ, ਵੀ ਇਹ ਰੈਫਰਲ ਨਹੀਂ ਅਦਾਲਤ ਵਿੱਚ ਜਾਣਾ ਚਾਹੀਦਾ ਸੀ, ਇਹਦੀ ਕੋਈ ਲੋੜ ਨਹੀਂ, ਕਿਉਂਕਿ ਇਹ ਸਾਡਾ ਹੱਕ ਹੈ, ਅਸੀਂ ਲੋਕ ਇਹ ਗੱਲ ਕੁਐਸਚਨ ਪੁੱਛ ਸਕਦੇ। ਪਰ ਜੱਜ ਨੇ ਉਹਨੂੰ ਇਸ ਗੱਲ ਨੂੰ ਰੱਦ ਕਰ ਦਿੱਤਾ। ਬਹੁਤ ਸੈਟਬੈਕ ਪਹੁੰਚੀ APP ਵਾਲੇ ਗਰੁੱਪ ਨੂੰ ਕਿ ਇਸ ਕੁਐਸਚਨ ਨੂੰ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਹੁਣ ਇਹ ਤੇ ਪੂਰਾ ਸਾਰੀਆਂ ਧਿਰਾਂ ਦੀ ਗੱਲਬਾਤ ਸੁਣ ਕੇ ਮੈਂ ਫੇਰ ਫੈਸਲਾ ਇਹ ਤੇ ਦੇਊਂਗਾ।
ਠੀਕ ਹੈ ਜੀ।
ਸੋ ਉਹਨਾਂ ਨੇ ਲੰਘੇ ਕੱਲ੍ਹ ਇਹ ਕਹਿ ਦਿੱਤਾ ਵੀ ਹੁਣ ਅਸੀਂ ਇਹਨੂੰ ਬਕਾਇਦਾ ਤੌਰ ਤੇ ਅਡਾਪਟ ਕਰ ਲਿਆ ਇਸ ਕੁਐਸਚਨ ਨੂੰ, ਇਹਦੇ ਤੇ ਅਸੀਂ ਸਾਰੀ ਰਾਏ ਲਵਾਂਗੇ ਔਰ ਡਿਸਕਸ਼ਨ ਕਰਕੇ ਜਿਹੜੇ ਵਕੀਲ ਜੋ ਰਾਏ ਹੋਊਗੀ ਉਹਨਾਂ ਨੂੰ ਮੈਂ ਸੁਣੂੰਗਾ, ਉਹ ਜੱਜ ਨੇ ਕਿਹਾ, ਤੇ ਫਿਰ ਉਹਦੇ ਤੇ ਫੈਸਲਾ ਆਊਗੀ ਵਾਕਈ ਇਹ ਸਵਾਲ ਕਨਸਟੀਟਿਊਸ਼ਨਲ ਹੈ ਕਿ ਅਨਕਨਸਟੀਟਿਊਸ਼ਨਲ ਹੈ। ਸੋ ਇਹਦੇ ਚ ਹੁਣ ਉਹਨਾਂ ਇਹ ਵੀ ਰੌਲਾ ਪਾਉਂਦੇ ਵੀ ਇਹਦੇ ਨਾਲ ਡਿਲੇ ਹੋਊਗਾ ਜੀ, ਇਹਦੀ ਮਤਲਬ ਸਾਡੀ ਕਾਨੂੰਨੀ ਹੱਕ ਬਣਦਾ ਹੈਗਾ ਵੀ ਅਸੀਂ ਇਹਨੂੰ ਪੁੱਛੀਏ ਸਾਰਾ ਕੁਛ, ਇਹ ਸਵਾਲ ਪੁੱਛ ਸਕਦੇ ਹਾਂ। ਜੀ। ਤੇ ਇਹਦੇ ਚ ਹੁਣ ਕੀ ਹੈ, ਜੱਜ ਨੇ ਕਿਹਾ ਵੀ ਇਹ ਜਿਹੜੀ ਹੀਅਰਿੰਗ ਆ, ਇਹਦੇ ਵਾਸਤੇ ਚਾਹੀਦੀ ਹੈ।